ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਅੱਗ ਦੀ ਖੇਡ। ਭਾਗ ਛੇਵਾਂ, ਅੰਕ ਸੱਤਵਾਂ। ਘਨੱਈਆ ਨੂੰ ਸਤਨਾਮ ਹੋਰਾਂ ਦੇ ਘਰ ਨੌਕਰ ਹੋਇਆਂ ਪੰਦਰਾਂ ਕੁ ਵਰ੍ਹੇ ਹੋਏ ਸਨ। ਉਹ ਕਾਂਗੜੇ ਦੇ ਲਾਗੇ-ਚਾਗੇ ਦੇ ਕਿਸੇ ਪਹਾੜੀ ਪਿੰਡ ਦਾ ਵਸਨੀਕ ਹੈ। ਉਸ ਦੀ ਉਮਰ ਇਸ ਵੇਲੇ ਪੈਂਤੀਆਂ-ਚਾਲੀਆਂ ਦੇ ਵਿਚਾਲੇ ਹੋਵੇਗੀ। ਕੱਦ ਦਾ ਗਿੱਠਾ ਜਿਹਾ, ਪਰ ਕੰਮ-ਕਾਰ ਨੂੰ ਖੂਬ ਚੁਸਤ ਹੈ। ਖੱਬੀ ਅੱਖੋਂ ਥੋੜ੍ਹਾ ਜਿਹਾ ਭੈਂਗ ਮਾਰ ਕੇ ਚਾ ਤੱਕਦਾ ਹੈ। ਉਸ ਦੇ ਸਿਰ ਵਿੱਚ ਕਾਫ਼ੀ ਵੱਡੀ ਸਾਰੀ ਟੱਟਰੀ ਹੈ, ਜਿਸ ਕਰਕੇ ਪਾਸਿਆਂ ਦੇ ਥੋੜ੍ਹੇ ਜਿਹੇ ਖਿਚੜੀ ਵਾਲ, ਜਿਹੜੇ ਕੁਝ ਬਾਕੀ ਹਨ, ਬੁਰਸ਼ ਦੇ ਵਾਲਾਂ ਵਾਂਗ ਖੜ੍ਹੇ-ਖੜ੍ਹੇ ਤੇ ਡਰਾਵਨੇ ਜਿਹੇ ਮਾਲੂਮ ਹੁੰਦੇ ਹਨ। ਇਹੋ ਹਾਲ ਉਸ ਦੀਆਂ ਮੁੱਛਾਂ ਦਾ ਹੈ, ਜਿਹੜੀਆਂ ਇਤਨੀਆਂ ਵਿਰਲੀਆਂ ਹਨ ਕਿ ਸਹਿਜੇ ਹੀ ਉਹਨਾਂ ਦੇ ਵਾਲ ਗਿਣੇ ਜਾ ਸਕਦੇ ਹਨ। ਪਰ ਸਿਰ ਦੀ ਟੱਟਰੀ ਵਾਂਗ ਉਸ ਦੀਆਂ ਮੁੱਛਾਂ ਦੀ ਇਹ ਵਿਰਲ ਕੋਈ ਕੁਦਰਤੀ ਕਸਰ ਨਹੀਂ, ਸਗੋਂ ਘਨੱਈਆ ਦੀ ਆਪਣੀ ਹੀ ਕਰਨੀ ਦਾ ਫਲ ਹੈ। ਜੁਆਨੀ ਤੋਂ ਬਾਅਦ ਜਦ ਉਸ ਉੱਤੇ ਬੁਢਾਪੇ ਦੀ ਸਫੇਦੀ ਆਉਣੀ ਸ਼ੁਰੂ ਹੋਈ ਤਾਂ ਮੁੱਛਾਂ ਵਿੱਚੋਂ ਚਿੱਟੇ ਵਾਲ ਚੁਣਨ ਦਾ ਉਸ ਨੂੰ ਖਬਤ ਜਿਹਾ ਹੋ ਗਿਆ। ਜਦੋਂ ਹੀ ਉਸ ਦਾ ਦਾਉ ਲੱਗਦਾ, ਸ਼ੀਸ਼ੇ ਅੱਗੇ ਜਾ ਖਲੋਂਦਾ ਤੇ ਚੁਟਕੀ ਦੀ ਮਦਦ ਨਾਲ ਇਹਨਾਂ ਦਾ ਖੁਰਾ-ਖੋਜ ਮਿਟਾਉਣ ਵਿੱਚ ਲੱਗ ਜਾਂਦਾ, ਪਰ ਨਤੀਜਾ ਉਲਟਾ ਹੀ ਹੁੰਦਾ। ਇੱਕ ਦਿਨ ਜਿੱਥੋਂ ਇੱਕ ਵਾਲ ਪੁੱਟਦਾ, ਦੂਜੇ ਦਿਨ ਉੱਥੇ ਦੋ-ਚਾਰ ਹੋਰ ਚਮਕਦੇ ਦਿਖਾਈ ਦੇਣ ਲੱਗਦੇ। ਸੋ ਇਸ ਪੁੱਟ-ਪੁਟਾਈਏ ਵਿੱਚ ਉਸ ਨੇ ਮੁੱਛਾਂ ਦਾ ਤਿੰਨ-ਚੌਥਾਈ ਹਿੱਸਾ ਖ਼ਤਮ ਕਰ ਦਿੱਤਾ। ਫਿਰ ਵੀ ਜਦ ਉਹ ਆਪਣੇ ਮਨੋਰਥ ਵਿੱਚ ਸਫਲ ਨਾ ਹੋ ਸਕਿਆ ਤਾਂ ਅਖ਼ੀਰ ਉਸ ਨੇ ਇਸ ਪੁਆੜੇ ਦਾ ਖਹਿੜਾ ਹੀ ਛੱਡ ਦਿੱਤਾ। ਉਸ ਦੀਆਂ ਦੋਹਾਂ ਲੱਤਾਂ ਵਿੱਚ ਕੁਝ ਇਸ ਤਰ੍ਹਾਂ ਦੇ ਖੰਮ ਪਏ ਹੋਏ ਸਨ ਕਿ ਜਦੋਂ ਸਿੱਧਾ ਪੈਰ ਜੋੜ ਕੇ ਖੜ੍ਹਦਾ ਤਾਂ ਲੱਤਾਂ ਦੇ ਵਿਚਾਲੇ ਇੱਕ ਐਡਾ ਕੁ ਦਰਵਾਜ਼ਾ ਜਿਹਾ ਬਣ ਜਾਂਦਾ, ਜਿਸ ਵਿੱਚੋਂ ਕੋਈ ਨਿਆਣਾ ਸਹਿਜੇ ਹੀ ਆਰ-ਪਾਰ ਲੰਘ ਜਾਂਦਾ। ਉਸ ਦੇ ਦੋਹਾਂ ਕੰਨਾਂ ਦੇ ਹੇਠਲੇ ਕਿਸੇ ਦੁਫਾੜ ਪਾਟੇ ਹੋਏ ਸਨ, ਜਿਸ ਦਾ ਸਬੱਬ ਉਹ ਦੱਸਿਆ ਕਰਦਾ ਸੀ ਕਿ ਕਦੀ ਚੋਰਾਂ ਨੇ ਉਸ ਦੇ ਕੰਨੀਂ ਪਾਈਆਂ ਹੋਈਆਂ ਚਾਂਦੀ ਦੀਆਂ ਨੱਤੀਆਂ ਧੂਹ ਲਈਆਂ ਸਨ। ਉਸ ਦੀ ਤੋਰ ਸਧਾਰਨ ਤੌਰ 'ਤੇ ਕੁਝ ਇਸ ਤਰ੍ਹਾਂ ਦੀ ਸੀ, ਜਿਵੇਂ ਸ਼ਰਾਬੀ ਝੂਟੇ ਖਾ-ਖਾ ਤੁਰਦਾ ਹੈ। ਚਿਹਰੇ ਦਾ ਰੰਗ ਉਸ ਦਾ ਮਾੜਾ ਨਹੀਂ, ਪਰ ਟੀਰੀ ਅੱਖ ਨੇ ਇਸ ਵਿੱਚ ਕਾਫ਼ੀ ਕੋਹਜ ਪੈਦਾ ਕਰ ਦਿੱਤਾ ਗਿਆ ਸੀ। ਵਾਰੀ-ਵਾਰੀ ਕਹਿੰਦਿਆਂ ਵਾਰੀ-ਵਰੀ ਕਹਿੰਦੇ ਨੇ, ਰੂੜੀ ਆਪਣਾ ਰੰਗ ਬਦਲ ਲੈਂਦੀ ਹੈ, ਪਰ ਘਨੱਈਆ ਦੀ ਪਹਾੜੀ ਬੋਲੀ ਵਿੱਚ ਪੰਦਰਾਂ ਵਰ੍ਹਿਆਂ ਬਾਅਦ ਵੀ ਕੋਈ ਫ਼ਰਕ ਨਹੀਂ ਆਇਆ। ਹੋਰ ਤਾਂ ਹੋਰ ਉਸ ਦੀ ਜ਼ਬਾਨ 'ਤੇ ਚੜ੍ਹਿਆ ਹੋਇਆ ਇੱਕ ਅੱਤ ਘਿਰਣਾ-ਯੋਗ ਸ਼ਬਦ, ਜਿਸ ਨੂੰ ਉਸ ਦੀ ਬੋਲ-ਚਾਲ ਵਿੱਚੋਂ ਕੱਢਣ ਲਈ ਸਤਨਾਮ ਦਾ ਸਾਰਾ ਟੱਬਰ ਜ਼ੋਰ ਲਾ ਥੱਕਾ ਹੈ, ਅੱਜ ਤੀਕ ਉਹ ਉਸ ਨੂੰ ਛੱਡ ਨਹੀਂ ਸਕਿਆ। ਇਹ ਲਫ਼ਜ਼ ਹੈ ਮਾਚੋ।
ਜਿਹੜਾ ਅਸਲ ਵਿੱਚ ਮਾਂ ਦੀ ਗਾਲ੍ਹ ਦਾ ਸੰਖੇਪ ਰੂਪ ਹੈ। ਸ਼ੁਰੂ-ਸ਼ੁਰੂ ਵਿੱਚ ਜਦ ਉਹ ਇਸ ਘਰ ਵਿੱਚ ਨੌਕਰ ਹੋਇਆ ਸੀ ਤਾਂ ਉਸ ਦੇ ਗੱਲ-ਗੱਲ ਵਿੱਚ ਇਹ ਮਾਚੋ-ਮਾਚੋ ਵਰਤਣਾ ਸਭ ਨੂੰ ਬੁਰਾ ਤੇ ਓਪਰਾ ਲੱਗਦਾ। ਸਾਰਿਆਂ ਨੇ ਉਸਨੂੰ ਵਰਜਿਆ। ਖ਼ਾਸ ਕਰਕੇ ਸਤਨਾਮ ਦੀ ਮਾਂ ਨੇ ਤਾਂ ਕਈ ਵਾਰੀ ਉਸਨੂੰ ਇੱਥੋਂ ਤੱਕ ਵੀ ਆਖ ਦਿੱਤਾ, "ਰੁੜ੍ਹ ਜਾਣਿਆ, ਜੇ ਮੁੜ ਕੇ ਇਹ ਲਫ਼ਜ਼ ਮੂੰਹੋਂ ਕੱਢਿਆ ਤਾਂ ਯਾਦ ਰੱਖੀਂ, ਭਖਦਾ-ਭਖਦਾ ਕੋਲਾ ਤੇਰੇ ਮੂੰਹ ਵਿੱਚ ਤੁੰਨ ਦੇਊਂਗੀ।" ਤੇ ਵਿਚਾਰਾ ਕਨ੍ਹਈਆ ਬੜੀ ਦੀਨਤਾ ਤੇ ਸ਼ਰਮਿੰਦਗੀ ਨਾਲ ਅੱਗੋਂ ਕਹਿੰਦਾ, "ਬੀਬੀ ਜੀ, ਮੈਂ ਤੇ ਇਸ ਕੀ ਭੁਲਾਉਣਾ ਕਾਹਣੇ ਮਤਾ ਸ਼ੋਰ ਲਾਇਆ ਕਰਦਾ। ਪਰ ਮਾੜੀ ਜ਼ਬਾਨ ਮਾਚੋ ਫਿਰੀ-ਫਿਰੀ ਇਹੀ ਗਲਾਈ ਦਿੰਦੀ।" ਅਖ਼ੀਰ ਹਾਰ ਕੇ ਉਹਨਾਂ ਇਸ ਗੱਲ ਦਾ ਖਹਿੜਾ ਹੀ ਛੱਡ ਦਿੱਤਾ ਤੇ ਕਨ੍ਹਈਆ ਦਾ ਇਹ ਮਾਚੋ ਤਕੀਆ ਕਲਾਮ ਬਰਾਬਰ ਉਸੇ ਤਰ੍ਹਾਂ ਜਾਰੀ ਰਿਹਾ। ਕਈ ਵਾਰੀ ਗਲੀ-ਮੁਹੱਲੇ ਦੇ ਛੋਟੇ ਮੁੰਡੇ ਛੋਟੇ ਮੁੰਡੇ ਇਸ ਨੂੰ ਇਤਨਾ ਪਰੇਸ਼ਾਨ ਕਰਦੇ ਕਿ ਵਿਚਾਰਾ ਰੋਣ-ਹੱਕਾ ਹੋ ਜਾਂਦਾ। ਜਿਉਂ ਹੀ ਦੋ-ਚਹੁੰ ਮੁੰਡਿਆਂ ਦੀ ਢਾਣੀ ਨੂੰ ਕਨ੍ਹਈਆ ਨਜ਼ਰੀਂ ਪੈ ਜਾਂਦਾ ਤਾਂ ਉਹ "ਮਾਚੋ ਕਾਚੋ ਤੂਤਨਾ, ਚਲੋ ਪਿੱਛੇ ਮੂਤਨਾ" ਆਖ ਕੇ ਭੱਜ ਜਾਂਦੇ ਤੇ ਵਿਚਾਰਾ ਕਨ੍ਹਈਆ "ਖੜੀ ਜਾਓ, ਤੁਹਾਡੀ ਮਾਵੇਂ ਦੀਆਂ ਅੱਖਾਂ ਵਿੱਚ ਮਿੱਟੀਆਂ ਦਾ ਤੇਲ ਪਾਇਆ" ਆਦਿ ਬਕਦਾ-ਝੱਕਦਾ ਘਰ ਨੂੰ ਆ ਜਾਂਦਾ। ਸਤਨਾਮ ਦੀ ਮਾਂ ਇਸ ਬੇਸਮਝ ਨੌਕਰ ਪਾਸੋਂ ਬਹੁਤ ਸੁਖੀ ਨਹੀਂ ਸੀ। ਦਿਨ ਵਿੱਚ ਕਈ ਵਾਰੀ ਉਸਨੂੰ ਇਸ ਨਾਲ ਖੈਬੜਨਾ ਪੈਂਦਾ, ਕਦੀ ਭਾਂਡਿਆਂ ਨਾਲ ਜੂਠ ਛੱਡ ਦੇਣ ਬਦਲੇ, ਕਦੀ ਬਾਜ਼ਾਰੋਂ ਸਬਜ਼ੀ ਨਿਕੰਮੀ ਜਾਂ ਮਹਿੰਗੀ ਲੈ ਆਉਣ ਕਰਕੇ ਤੇ ਕਦੀ ਵੱਡੇ ਵੇਲੇ ਚਿਰਕਾਂ ਜਾਗਣ ਕਰਕੇ। ਘਰ ਵਿੱਚ ਕੇਵਲ ਇੱਕੋ ਆਦਮੀ ਸੀ ਜਿਸ ਪਾਸੋਂ ਉਸਨੂੰ ਆਦਰ ਤੇ ਪਿਆਰ ਮਿਲਿਆ ਸੀ। ਇਹ ਸੀ ਸਤਨਾਮ ਦਾ ਪਿਓ। ਸ਼ਾਇਦ ਇਸ ਕਰਕੇ ਕਿ ਸਾਵਣ ਸਿੰਘ ਸਾਵਣ ਸਿੰਘ ਨੂੰ ਪਹਾੜੀ ਗੀਤ ਬੜੇ ਚੰਗੇ ਲੱਗਦੇ ਸਨ ਤੇ ਕਨ੍ਹਈਆ ਸੀ ਪਹਾੜੀ ਗੀਤਾਂ ਦੀ ਖਾਣ। ਨਾਲੇ ਇਹ ਗਲਾਤੜ ਵੀ ਪੂਰਾ-ਪੂਰਾ ਸੀ ਗਲਾਕੜ ਵੀ ਪੂਰਾ-ਪੂਰਾ ਸੀ। ਗੱਲ ਕੋਈ ਵੀ ਹੋਵੇ, ਉਹ ਇਸ ਦੀ ਲੜੀ ਨੂੰ ਖਿੱਚ-ਘਸੀਟ ਕੇ ਆਪਣੀ ਜਵਾਨੀ ਦੇ ਬਚਪਨ ਦੇ ਸਮੇਂ ਨਾਲ ਜਾ ਮੇਲਦਾ ਤੇ ਬੜੀ ਲਚਕ ਭਰੀ ਅਦਾ ਨਾਲ ਸੁਣਾਉਣਾ ਸ਼ੁਰੂ ਕਰ ਦਿੰਦਾ, "ਮਾਰਾ ਕਿਆ ਗਲਾਈਏ ਸਰਦਾਰ, ਕਲਯੁੱਗ ਆਈ ਗਿਆ, ਮਾਚੋ ਕਲਯੁੱਗ।" ਤੇ ਇਸ ਤੋਂ ਬਾਅਦ ਉਹ ਜਿਉਂ ਆਪਣੀ ਜੀਵਨ-ਕਥਾ ਸ਼ੁਰੂ ਕਰਦਾ ਤਾਂ ਜਦ ਤੀਕ ਕੋਈ ਉਸਨੂੰ ਆਪ ਕਹਿ ਕੇ ਨਾ ਰੋਕ ਦੇਵੇ, ਉਸ ਦਾ ਰੁਕਣਾ ਮੁਸ਼ਕਲ ਸੀ। ਗੱਲਾਂ-ਕਥਾ ਦਾ ਉਸ ਦਾ ਢੰਗ ਇਹੋ ਪ੍ਰਗਟ ਕਰਦਾ ਜਿਵੇਂ ਕਨ੍ਹਈਆ ਤ੍ਰੇਤਾ ਜਾਂ ਦੁਆਪਰ ਯੁੱਗ ਵਿੱਚ ਪੈਦਾ ਹੋਇਆ ਸੀ, ਜਿੱਥੋਂ ਕਿਸੇ ਸ਼ਰਾਪ ਦਾ ਫਲ ਰੂਪ ਉਸ ਨੂੰ ਚੁੱਕ ਕੇ ਕਲਯੁੱਗ ਵਿੱਚ ਸੁੱਟ ਦਿੱਤਾ ਗਿਆ। ਕੁਝ ਸੱਚ ਤੇ ਕੁਝ ਝੂਠ ਰਲਾ ਕੇ ਉਹ ਆਪਣੇ ਬਿਆਨ ਨੂੰ ਐਸਾ ਮਜ਼ੇਦਾਰ ਬਣਾ ਦਿੰਦਾ ਕਿ ਸੁਣਨ ਵਾਲੇ ਦੀ ਰੁਚੀ ਕੀ ਮਜਾਲ ਜੋ ਪੈਰਾਂ ਬੱਧੀ ਵੀ ਹੋਰ ਕਿਤੇ ਜਾ ਸਕੇ। ਮਿਸਾਲ ਦੇ ਤੌਰ 'ਤੇ ਕਨ੍ਹਈਆ ਬਾਜ਼ਾਰ ਵਿੱਚ ਤੁਰਿਆ ਜਾ ਰਿਹਾ ਹੈ। ਅੰਬਾਂ ਵਾਲੇ ਦੀ ਰੇਹੜੀ ਕੋਲ ਦੋ-ਚਾਰ ਗਾਹਕ ਖੜੋਤੇ ਵੇਖ ਇਹ ਵੀ ਜਾ ਖੜੋਤਾ।
ਭਾਅ ਪੁੱਛਿਆ, "ਅੱਠ ਆਨੇ ਸੇਰ।" ਬੱਸ ਫਿਰ ਕੀ ਸੀ, ਘਨੱਈਆ ਹੋਰਾਂ ਉੱਥੇ ਹੀ ਖੜ੍ਹਿਆਂ-ਖੜ੍ਹਿਆਂ ਆਪਣੀ ਰਮਾਇਣ ਛੋਹ ਦਿੰਦਾ, "ਰਾਮ-ਰਾਮ, ਅੱਠ ਆਨੇ ਸੇਰ! ਮਾਚੋ ਅੰਬ ਕੀ ਅੱਗ ਲੱਗੀ ਏ ਸ਼ਹਿਰੋਂ ਵਿੱਚ।" ਤੇ ਫਿਰ ਇੱਕ ਲੰਬਾ ਡੂੰਘਾ ਸਾਹ ਭਰ ਕੇ ਉਸ ਨੇ ਆਪਣੀ ਕਥਾ ਸ਼ੁਰੂ ਕਰ ਦਿੱਤੀ, "ਸਾਡੇ ਮੁਲਖੇ ਕਿਤਨੇ ਐਸੇ ਆਮ ਕੀ ਮਾਚੋ ਬੱਕਰੀਆਂ ਸੀ ਰੋਸਿਆ ਕਰਦੀਆਂ। ਬਰਸਾਤੇ ਕੀ ਰੁੱਤੇ ਅੰਬ ਪੱਕੀ ਕੇ ਸੂਹੇ ਹੋਈ ਜਾਣੇ। ਕੈ ਗਲਾਵਾਂ ਤੁਹਾਕੀ ਬਾਬੂ ਜੀ, ਸਹੁੰ ਦੇਵੀਏ ਕੀ, ਕਿਆ ਲੱਜ਼ਤ ਆਵੇ ਕਰਦੀ ਤਿੰਨਾਂ ਅੰਬਾਂ ਦੀ। ਮਾਚੋ ਆਖੀਏ ਸ਼ਹਿਦ ਦੇ ਘੁੱਟ, ਪੰਜਾਂ-ਸੱਤਾਂ ਯਾਰਾਂ ਕੀ ਸੰਗ ਲਈ ਕੇ ਅਸਾਂ ਜਾਈ ਵੜਨਾ ਹੀ ਬੱਗੇ ਮੱਝੇ ਤੇ ਰਖੀਏ ਕੀ ਗਲਾਈ ਦੇਣਾ।" ਇੱਧਰ ਬਾਜ਼ਾਰ ਵਿੱਚ ਖੜ੍ਹਿਆਂ-ਖੜ੍ਹਿਆਂ ਘਨੱਈਆ ਦੀ ਜਨਮ-ਸਾਖੀ ਸ਼ੁਰੂ ਹੁੰਦੀ ਤੇ ਉੱਧਰ ਨਾ ਲਾਲੇ ਨੂੰ ਅੰਬ ਲਿਆਉਣ ਦਾ ਚੇਤਾ ਰਹਿਣਾ, ਨਾ ਸਰਦਾਰ ਨੂੰ। ਇੱਥੋਂ ਤੱਕ ਕਿ ਰੇਹੜੀ ਵਾਲੇ ਦਾ ਧਿਆਨ ਵੀ ਘਨੱਈਆ ਦੀ ਸੁਆਦਲੀ ਕਥਾ ਵਿੱਚੋਂ ਉਦੋਂ ਹੀ ਉੱਖੜਨਾ, ਜਦੋਂ ਕੋਲੋਂ ਲੰਘਦੀ ਗਊ ਨੇ ਮਲੱਕੜੇ ਹੀ ਬੁਰਕ ਮਾਰ ਕੇ ਪੰਜਾਂ-ਸੱਤਾਂ ਅੰਬਾਂ ਦਾ ਸਫ਼ਾਇਆ ਕਰ ਜਾਣਾ। ਘਨੱਈਏ ਨੂੰ ਸਭ ਤੋਂ ਬਹੁਤਾ ਗੁੱਸਾ ਉਦੋਂ ਆਇਆ ਸੀ, ਜਦੋਂ ਉਸ ਨੂੰ ਕੋਈ ਪੁੱਛ ਬਹਿੰਦਾ ਸੀ, "ਕਿਉਂ ਘਨੱਈਆ, ਤੇਰੇ ਧੀ-ਪੁੱਤਰ, ਰੰਨ-ਕੰਨ ਕੋਈ ਨਹੀਂ?" ਇਹ ਸਵਾਲ ਉਸ ਉੱਤੇ ਇਸੇ ਕਰਕੇ ਅਕਸਰ ਕੀਤਾ ਜਾਂਦਾ ਸੀ ਕਿ ਇਹਨਾਂ ਪੰਦਰਾਂ ਵਰ੍ਹਿਆਂ ਦੇ ਸਾਰੇ ਸਮੇਂ ਵਿੱਚ ਨਾ ਤਾਂ ਕਦੀ ਉਹ ਆਪਣੇ ਵਤਨ ਗਿਆ ਤੇ ਨਾ ਹੀ ਉਸ ਦੇ ਘਰ ਵਾਲਿਆਂ ਨੂੰ ਕਦੀ ਕੋਈ ਖ਼ਤ-ਪੱਤਰ ਜਾਂ ਮਨੀ ਆਰਡਰ ਆਦਿ ਭੇਜਿਆ ਸੀ। ਆਪਣੀ ਸਾਰੀ ਤਨਖ਼ਾਹ ਉਹ ਸ਼ਗਨ-ਸ਼ਕਾਨ ਵਿੱਚ ਖ਼ਰਚ ਕਰ ਛੱਡਦਾ ਸੀ, ਜਿਹੜੀ ਛੇਆਂ ਰੁਪਇਆਂ ਤੋਂ ਸ਼ੁਰੂ ਹੋ ਕੇ ਹੁਣ ਬਾਰਾਂ ਤੀਕ ਪਹੁੰਚ ਚੁੱਕੀ ਸੀ। ਚੌਥੇ-ਪੰਜਵੇਂ ਦਿਨ ਉਹ ਆਪਣੀ ਵਿੰਗੇ ਢੱਕਣ ਵਾਲੀ ਘਸਮੈਲੇ ਰੰਗ ਦੀ ਟਰੰਕੀ ਦਾ ਢੱਕਣ ਖੋਲ੍ਹ ਕੇ ਇੱਕ-ਅੱਧ ਰੁਪਈਆ ਕੱਢਦਾ ਤੇ ਬਾਜ਼ਾਰ ਜਾ ਕੇ ਖ਼ਤਮ ਕਰ ਆਉਂਦਾ। ਜਿਉਂ ਹੀ ਆਪਣੀਆਂ ਵਿਰਲੀਆਂ ਕਰੜਬਰੜੀਆਂ ਮੁੱਛਾਂ ਉੱਤੇ ਵਧੇ ਹੋਏ ਨਹੁੰਆਂ ਵਾਲੀਆਂ ਉਂਗਲਾਂ ਫੇਰਦਾ ਘਰ ਵਿੱਚ ਦਾਖ਼ਲ ਹੁੰਦਾ ਤਾਂ ਝੱਟ ਉਸ ਦੀ ਭੇਤਨ ਕੇਸਰ ਕੌਰ ਝਾੜ ਜਾਂਦੀ ਤੇ ਉਸ ਨੂੰ ਪੁੱਛਦੀ, "ਕਿਉਂ ਵੇ, ਅੱਜ ਕੀ ਖਾ ਕੇ ਆਇਆਂ ਵੇਂ?" ਤਾਂ ਅੱਗੋਂ ਉਹ ਬੜੀ ਸੰਜੀਦਗੀ ਨਾਲ ਜਵਾਬ ਦਿੰਦਾ, "ਬੀਬੀ ਜੀ, ਅੰਬਰਸਰੇ ਕੇ ਲੋਹੀਆਂ ਤੇ, ਮਾਚੋ ਲੁੱਟੀ ਲਿਆ ਮੁਲਖੇ ਕੇ। ਕਲਯੁੱਗ ਆਈ ਏ, ਘੋਰ ਕਲਯੁੱਗ, ਸੜਿਆ ਮੁਲਖਾਂ ਕਨੇ ਖਾਤੇ ਦਾ ਮਤਾ ਸੁਆਦ ਦਾ।" ਇਸ ਤੋਂ ਬਾਅਦ ਕੇਸਰ ਕੌਰ ਨੂੰ ਘਨੱਈਏ ਦੀਆਂ ਬਿਨ ਬੇ ਸਿਰ-ਪੈਰ ਗੱਲਾਂ ਨਾਲੋਂ ਕੰਮ ਦਾ ਵਧੇਰੇ ਫ਼ਿਕਰ ਰਹਿੰਦਾ ਸੀ। ਜਦੋਂ ਵੀ ਕਿਸੇ ਸਵਾਲ ਦੇ ਜਵਾਬ ਵਿੱਚ ਘਨੱਈਆ ਆਪਣੇ ਪੁਰਾਣੇ ਰਾਗ ਸੋਹਣ ਲੱਗਦਾ ਤਾਂ ਉਹ ਝੱਟ ਰੋਕ ਦਿੰਦੀ, "ਅੱਛਾ, ਛੱਡ ਇਸ ਬਕਵਾਸ ਨੂੰ ਤੇ ਪਿਛਲੀ ਕੋਠੜੀ 'ਚੋਂ ਬਾਲਣ ਲਿਆ ਕੇ ਤੰਦੂਰ ਵਿੱਚ ਸੁੱਟ।" ਖ਼ਾਸ ਕਰਕੇ ਤੇਲੂ ਮੰਗਤੂ ਦਾ ਜ਼ਿਕਰ ਕਿਸੇ ਨਾ ਕਿਸੇ ਸ਼ਕਲ ਵਿੱਚ ਉਹ ਆਪਣੇ ਵਾਰਤਾਲਾਪ ਵਿੱਚ ਜ਼ਰੂਰ ਲੈ ਕੇ ਆਇਆ ਕਰਦਾ ਸੀ। ਉਸ ਦੇ ਦੋ ਮਤਰੇਏ ਪੁੱਤਰਾਂ ਦੇ ਨਾਂ ਸਨ, ਪਰ ਜੇ ਉਸ ਨੇ ਕਦੀ ਭੁੱਲ ਕੇ ਅੱਜ ਤੀਕ ਜ਼ਿਕਰ ਨਹੀਂ ਕੀਤਾ ਤਾਂ ਤੱਲੂ ਮੰਗਤੂ ਦੀ ਮਾਂ ਦਾ।
ਇਸੇ ਗੱਲੇ ਸਾਰੇ ਇਸੇ ਗੱਲੇ ਸਾਰੇ ਹੈਰਾਨ ਹੁੰਦੇ ਸਨ ਕਿ ਦੋ ਪੁੱਤਰਾਂ ਦਾ ਪਿਓ ਹੁੰਦਿਆਂ ਹੋਇਆਂ ਵੀ ਨਾ ਕਦੀ ਅੱਜ ਤੀਕ ਇਸ ਦਾ ਕਿਸੇ ਨਾਲ ਖ਼ਤ-ਪੱਤਰ ਹੋਇਆ ਵੇਖਿਆ ਤੇ ਨਾ ਹੀ ਹੋਰ ਕਿਸੇ ਤਰ੍ਹਾਂ ਦੀ ਸਾਂਝ। ਪਰ ਇਸ ਦਾ ਅਸਲ ਭੇਦ ਜੇ ਕਿਸੇ ਨੂੰ ਪਤਾ ਸੀ ਤਾਂ ਕੇਵਲ ਕੇਸਰ ਕੌਰ ਨੂੰ। ਇਹੋ ਜਿਹੀਆਂ ਗੱਲਾਂ ਦੀ ਖੋਜ ਕਰਨ ਦੀ ਜ਼ਨਾਨੀਆਂ ਨੂੰ ਮਰਦਾਂ ਨਾਲੋਂ ਵਧੇਰੇ ਆਦਤ ਹੁੰਦੀ ਹੈ। ਪਹਿਲਾਂ-ਪਹਿਲ ਜਦੋਂ ਕਨ੍ਹਈਆ ਇਸ ਘਰ ਵਿੱਚ ਨੌਕਰ ਹੋਇਆ ਤਾਂ ਇਸਤਰੀ ਸੁਭਾਅ ਅਨੁਸਾਰ ਕੇਸਰ ਕੌਰ ਨੇ ਉਸ ਨੂੰ ਪੁੱਛਿਆ, "ਘਰ ਵਿੱਚ ਤੇਰਾ ਕੌਣ-ਕੌਣ ਹੈ ਕਨ੍ਹਈਆ?" ਤਾਂ ਉੱਤਰ ਵਿੱਚ ਕਨ੍ਹਈਆ ਨੇ ਵਹੁਟੀ ਤੇ ਦੋ ਪੁੱਤਰਾਂ ਦਾ ਜ਼ਿਕਰ ਕੀਤਾ। ਵਹੁਟੀ ਉਸ ਦੇ ਸੱਠਾਂ ਰੁਪਇਆਂ ਤੋਂ ਇੱਕ ਝਿਉਰ ਪਾਸੋਂ ਮੁੱਲ ਲਿਆਂਦੀ ਸੀ ਤੇ ਤੱਲੂ ਮੰਗਤੂ ਦੋਵੇਂ ਉਸ ਨੂੰ ਝੁੱਗੇ ਵਿੱਚ ਮਿਲੇ ਸਨ। ਉਸ ਤੀਵੀਂ ਦੇ ਪਸ਼ਲੱਗ ਪੁੱਤਰ। ਇਸ ਤੋਂ ਛੁੱਟ ਕਨ੍ਹਈਆ ਨੇ ਕੇਸਰ ਕੌਰ ਨੂੰ ਉਹ ਹਾਲ ਦੀ ਇੱਕ ਲੰਬੀ ਕਹਾਣੀ ਦੁਹਰਾ ਸੁਣਾਇਆ, ਜਿਸ ਤਰ੍ਹਾਂ ਵਹੁਟੀ ਨਾਲ ਉਸ ਦੀ ਅਣਬਣ ਹੋ ਗਈ ਤੇ ਅੱਠ ਸਾਲ ਉਸ ਇਕੱਠਿਆਂ ਗੁਜ਼ਾਰਨ ਮਗਰੋਂ ਇੱਕ ਦਿਨ ਉਹ ਤੱਲੂ ਤੇ ਮੰਗਤੂ ਨੂੰ ਲੈ ਕੇ ਘਰੋਂ ਨਿਕਲ ਗਈ, ਜਿਸ ਤੋਂ ਬਾਅਦ ਕਨ੍ਹਈਆ ਦਾ ਦਿਲ ਐਸਾ ਟੁੱਟਿਆ ਕਿ ਉਹ ਆਪਣੇ ਪਿੰਡ ਨੂੰ ਸਦਾ ਲਈ ਅਲਵਿਦਾ ਕਹਿ ਕੇ ਪਰਦੇਸ ਚਲਾ ਆਇਆ। ਕਨ੍ਹਈਆ ਦੀ ਇਸ ਸਾਰੀ ਹੱਡ-ਬੀਤੀ ਤੋਂ ਕੇਸਰ ਨੇ ਕੇਸਰ ਕੌਰ ਨੇ ਅਨੁਮਾਨ ਲਾਇਆ ਕਿ ਤੱਲੂ ਮੰਗਤੂ ਭਾਵੇਂ ਕਨ੍ਹਈਆ ਦੇ ਸਕੇ ਪੁੱਤਰ ਨਹੀਂ ਸਨ, ਫਿਰ ਵੀ ਉਹਨਾਂ ਨਾਲ ਇਸ ਦਾ ਮੋਹ ਕਾਫ਼ੀ ਸੀ, ਜਿਨ੍ਹਾਂ ਨੂੰ ਅੱਜ ਤੀਕ ਨਹੀਂ ਵਿਸਾਰ ਸਕਿਆ। ਧੰਨਵਾਦ।